ਮਹੀਨਿਆਂ ਨੂੰ ਤਿੰਨ ਮਹੀਨਿਆਂ ਨੂੰ ਮੋੜ ਦੂ, ਆਪਾਂ ਦਸ ਹਜ਼ਾਰ ਰੁਪਏ ਦੀ ਬੱਸੀ ਰੱਖ ਲਾਂਗੇ, ਵਾਪਸ ਲੈ ਲਾਂਗੇ।
ਦੁਬਾਰੇ ਵਾਪਸ ਲੈ ਲਓ। ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਬੱਸੀ ਬਹੁਤ ਸੋਹਣੀ ਤੇ ਗਾਂ ਵੀ ਬਹੁਤ ਸੋਹਣੀ ਆ ਤੇ ਦਸ ਲੀਟਰ ਬਾਈ ਦੁੱਧ ਦੱਸ ਰਿਹਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਇੱਕ ਹੈਗੇ ਆ ਗੱਬਣ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ?
ਨਾਮ ਵੀਰ ਜੀ ਮੇਰਾ ਜਸਪਾਲ ਸਿੰਘ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ, ਠੀਕ ਆ। ਹਾਂਜੀ, ਆਪਣੀ ਵੈੜ ਦੀ ਜਾਣਕਾਰੀ ਦੱਸਿਓ ਜੀ।
ਬੈੜ ਵੀਰ ਜੀ ਆਪਣੀ ਇਹ ਪਹਿਲੇ ਸੂਏ ਸੂਈ ਆ,
ਹਾਂਜੀ,
ਸਾਹੀਵਾਲ ਆਪ ਆ ਤੇ ਬੱਸੀ ਮਗਰ ਹੈਗੀ ਆ ਥਾਰ ਪਾਰਕਰ ਦੀ, ਥਾਰ ਪਾਰਕਰ ਸਿਕਸ ਸੀਵਨ ਦੀ ਬੱਸੀ ਆ।
ਅਠਾਰਾਂ। ਠੀਕ ਆ, ਠੀਕ ਆ।
ਹਾਂਜੀ, ਪਹਿਲੇ ਸੂਏ ਆ, ਦਸ ਕਿਲੋ ਦੁੱਧ ਦਾ ਚੋ ਰਹੇ ਆ, ਵੀਹ ਦਿਨ ਹੋਏ ਆ ਸੂਈ ਨੂੰ।
ਹਾਂਜੀ, ਠੀਕ ਆ।
ਹਾਂਜੀ, ਯਾਨੀ ਬਾਰਾਂ ਕਿਲੋ ਦੁੱਧ ਤੱਕ ਦਊਗੀ ਇਹ ਐਤਕੀ।
ਰੇਟ ਭਰਾ? ਠੀਕ ਆ।
ਹਾਂਜੀ,
ਦੁੱਧ ਹੁਣ ਕਿੰਨਾ ਇਸ ਟਾਈਮ ਹਾਜ਼ਰ?
ਇਸ ਟਾਈਮ ਵੀਰ ਜੀ ਦਸ ਕਿਲੋ ਚਵਾ ਕੇ ਦੇਵਾਂਗੇ, ਦੋ ਡੰਗ ਚੋਲੋ, ਤਿੰਨ ਚੋਲੋ, ਚਾਰ ਚੋਲੋ, ਕੋਈ ਦਿੱਕਤ ਨਹੀਂ।
ਠੀਕ ਆ, ਠੀਕ ਆ।
ਹਾਂਜੀ, ਰੇਟ ਵੀਰ ਜੀ ਇਹਦਾ ਆਪਾਂ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ।
ਤੇ ਰੇਟ ਭਰਾ ਜਾਇਜ਼ ਇਹਦਾ? ਠੀਕ ਆ। ਬੱਸੀ ਦੀ ਕੀ ਕਹਿ ਰਹੇ ਸੀ?
ਹਾਂਜੀ, ਬੱਸੀ ਕਈ ਹੁੰਦੇ ਆ ਵੀਰ ਵੀ ਆਪਾਂ ਬੱਸੀ ਯਾਰ ਅਸੀਂ ਚਿੱਟੀ ਜੀ ਬੱਸੀ ਅਸੀਂ ਨਹੀਂ ਰੱਖਣੀ।
ਬੱਸੀ ਦਾ ਕੀ ਮੈਂ ਕਹਿੰਦੇ ਸੀ? ਹਾਂਜੀ,
ਜੇ ਬੱਸੀ ਬੰਦਾ ਆਪਾਂ ਨੂੰ ਦੋ ਮਹੀਨਿਆਂ ਨੂੰ ਤਿੰਨ ਮਹੀਨਿਆਂ ਨੂੰ ਮੋੜ ਦੂ, ਆਪਾਂ ਦਸ ਹਜ਼ਾਰ ਰੁਪਏ ਦੀ ਬੱਸੀ ਰੱਖ ਲਾਂਗੇ, ਵਾਪਸ ਲੈ ਲਾਂਗੇ।
ਦੁਬਾਰੇ ਵਾਪਸ ਲੈ ਲਓ। ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਬੱਸੀ ਬਹੁਤ ਸੋਹਣੀ ਤੇ ਗਾਂ ਵੀ ਬਹੁਤ ਸੋਹਣੀ ਆ ਤੇ ਦਸ ਲੀਟਰ ਬਾਈ ਦੁੱਧ ਦੱਸ ਰਿਹਾ। ਠੀਕ ਹੈ ਜੀ। ਕਿੰਨੇ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀਹ ਦਿਨ ਹੋ ਗਏ।
ਵੀਹ ਦਿਨ ਹੋ ਗਏ। ਤੋਰ ਦੋ ਭਰਾ ਮਾੜਾ ਜਿਹਾ, ਮੈਂ ਲੇਵਾ ਵਿਖਾ ਦੂੰ ਹੁਣ। ਲਓ ਜੀ, ਬਾਈ ਕਹਿੰਦਾ ਦੋ ਡੰਗ ਚਾਹੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਠੀਕ ਹੈ ਜੀ। ਸਾਹੀਵਾਲ। ਲਓ ਜੀ, ਬਾਕੀ ਬਾਈ ਕੋਲ ਸਾਰਾ ਮਾਲ ਹੀ ਇਦਾਂ ਦਾ ਹਨਾ। ਲਓ ਜੀ, ਤੋਰਾ ਕਰਮ ਵਾਲੀ ਦਾ। ਲਓ ਜੀ, ਲਓ ਜੀ, ਲਿਓ ਜੀ, ਮੋੜ ਲਿਓ। ਬਸ ਠੀਕ ਹੈ ਜੀ। ਲਓ ਜੀ, ਚੰਗੀ ਪਲੀ ਪਲੋਸੀ ਆ। ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਥਣ ਚੈੱਕ ਕਰ ਸਕਦੇ ਹੋ।
ਥਣਾਂ ਦੀ ਤਾਂ ਆਪਣੀ ਫੁੱਲ ਗਾਰੰਟੀ ਹੈ ਵੀਰ।
ਠੀਕ ਆ, ਠੀਕ ਆ, ਠੀਕ ਆ ਜੀ।
ਹੂੰ ਥਣਾਂ ਦੀ, ਭਾਰ ਪੈਣ ਦੀ, ਦੁੱਧ ਆਪਦਾ ਪੀਣ ਦੀ,
ਹਾਂਜੀ ਹਾਂਜੀ। ਇਹਦੀ ਫੈਟ ਕਿੰਨੀ ਆਉਂਦੀ ਜੀ ਚਾਚਾ?
ਫੈਟ ਇਹਦੀ ਸੇ ਆਉਂਦੀ ਹੈ।
ਸਹੀ ਆਉਂਦੀ ਹੈ ਫੈਟ।
ਹਾਂਜੀ,
ਠੀਕ ਆ। ਹਾਂਜੀ ਬਈ, ਫੈਟ ਦੂਜੀ ਦੀ ਜਾਣਕਾਰੀ ਦਿਓ।
ਪੂਰੀ ਠੰਡੀ ਸੀਲ ਆ, ਕੋਈ ਆਏ ਨਹੀਂ ਵੀ ਗਰਮ ਆ, ਦੋਨੇ ਪਾਸੇ ਬਹਿ ਕੇ ਚੋਨੇ ਆ।
ਠੀਕ ਆ, ਠੀਕ ਆ ਜੀ।
ਹਾਂਜੀ,
ਤੇ ਜਿਹੜੀ ਦੂਜੀ ਆ ਇਹਦੀ ਦੱਸੋ ਜਾਣਕਾਰੀ।
ਇਹ ਆ ਗਈ ਵੀਰ ਜੀ ਕ੍ਰਾਸ ਚ।
ਕ੍ਰਾਸ।
ਹਾਂਜੀ, ਇਹਦੇ ਇਹਦੇ ਰਹਿੰਦੇ ਵੀਹ ਦਿਨ ਹਜੇ, ਵੀਹ ਦਿਨਾਂ ਸਹੀ ਅੱਜ ਦੀ ਤਰੀਕ ਤੋਂ ਵੀਹ ਦਿਨਾਂ ਦੀ ਕੱਚੀ ਆ।
ਠੀਕ ਆ। ਕੀ ਵੀਹ ਦਿਨ ਬਾਕੀ। ਠੀਕ ਆ।
ਹਾਂਜੀ,
ਤੇ ਡੇਟ ਡੂਟ ਲਿਖੀ ਵੀ ਆਪਣੀ?
ਹਾਂ, ਡੇਟ ਲਿਖੀ ਹੋਈ ਜੀ।
ਤੇ ਇਹਦਾ ਰੇਟ ਮੁੱਲ ਕੀ ਕਰਦੇ ਹੁਣ?
ਇਹਦਾ ਮੁੱਲ ਅਸੀਂ ਕਰਦੇ ਸੀ ਵੀਰ ਜੀ ਸੱਠ ਹਜ਼ਾਰ ਰੁਪਏ।
ਠੀਕ ਆ, ਠੀਕ ਆ।
ਹਾਂਜੀ, ਤੇ ਦੁੱਧ ਇਹਨੇ ਜਿਹੜਾ ਸੀ ਪਿਛਲਾ ਸੂਆ ਚੋਈ ਆ, ਤੇ ਅਸੀਂ ਇਹਦਾ ਸੋਲਾਂ ਤੋਂ ਸਤਾਰਾਂ ਕਿਲੋ ਦੁੱਧ ਚੋਇਆ, ਹਾਂਜੀ,
ਤੋਰ ਦੋ ਜੀ। ਹਾਂਜੀ, ਸੋਲਾਂ ਸਤਾਰਾਂ ਲੀਟਰ। ਠੀਕ ਆ ਜੀ, ਠੀਕ ਆ। ਕੱਦ ਬੈੱਡ ਤੇ ਤੋਰ ਦੋ ਭਰਾ ਨੂੰ ਵੀ ਮਾੜਾ ਜਿਹਾ।
ਬੰਦ ਕਰ ਲਓ ਜੀ।
ਟੀਕਾ ਇਹਦੇ ਵੀ ਸੈਕਸਡ ਵਾਲਾ ਲਵਾਇਆ ਵਾ ਸਾਡਾ।
ਅੱਛਾ, ਸੈਕਸ਼ਨ ਵਾਲਾ ਲਵਾਇਆ ਵੀ।
ਹਾਂ,
ਠੀਕ ਹੈ ਜੀ। ਲਓ ਭਰਾ, ਬੱਸੀ ਦੂ ਕਰਮਾਂ ਵਾਲੀ ਫਿਰ ਤਾਂ।
ਟੀਕਾ ਸਾਡੇ ਅਸੀਂ ਸਾਰੀਆਂ ਗਾਈਆਂ ਦੇ ਸੌ ਪਰਸੈਂਟ ਸੈਕਸਡ ਹੀ ਲਵਾਉਂਦੇ ਹਾਂ।
ਠੀਕ ਹੈ ਜੀ, ਫੇਰ ਹੀ ਸੁਧਾਰ ਹੁੰਦਾ ਜੀ ਫਾਰਮ 'ਚ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਬਾਈ ਕਹਿੰਦਾ ਸੈਕਸਡ ਸੀਮਨ ਲੱਗਿਆ ਵਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਹਲੇ ਢਿੱਲਾਂ ਢੁੱਲਾਂ ਕਿੰਨੀਆਂ ਕਾਫੀ ਪਈਆਂ ਤੇ ਹਲੇ ਦਿਨ ਵੀ ਬਾਕੀ ਪਏ ਆ। ਲੈ ਚਲੋ ਬਾਹਰ ਹੀ ਲੈ ਚਲੋ ਮਾੜਾ ਚੈਨਲ ਜੀ। ਚਲੋ ਜੀ। ਲਓ ਜੀ, ਤੋਰਾ। ਲਓ ਜੀ, ਮੋੜ ਲਓ ਜੀ, ਮੋੜ ਲਓ, ਲਿਆਓ ਬਸ। ਠੀਕ ਹੈ ਜੀ। ਲਓ ਜੀ, ਪਿੰਡ ਹਿੰਮਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਠੀਕ ਹੈ ਜੀ। ਲਓ ਜੀ, ਰੇਟ ਬਾਈ ਜੀ ਨੇ ਆਪਾਂ ਨੂੰ ਦੱਸਤਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਠੀਕ ਹੈ ਜੀ। ਲਓ ਜੀ, ਲਓ ਭਰਾ, ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ। ਵੀਡੀਓ ਮਿਲਦੇ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.